ਫੋਨ ਨਹੀਂ ਚੱਕ ਰਿਹਾ ਆਪ ਜੀ ਜਿੱਤੀ ਕੋ ਕਾਲ ਤੋ ਐਸੇ ਤੋਂ ਸਾਹਿਬ ਕਹਿ ਰਹੇ ਆ ਜੀ ਵੀ ਮੈਂ ਨਹੀਂ ਬੁਲਾ ਸਕਦਾ ਜਿਹੜਾ ਪਾਲਾ ਕਲਾਰਾਂ ਵਾਲਾ ਹੈ ਰੇਤਗਾੜੂ ਦਾ ਇੱਕ ਪਖੰਡ ਦਾ ਜਿਹੜਾ ਅੱਡਾ ਬਣਾਇਆ ਹੋਇਆ ਤੇ ਉਹਦੇ ਖਿਲਾਫ ਅਸੀਂ ਮੋਰਚਾ ਲਾਉਣ ਆਏ ਸੀ ਭੋਲੇ ਭਾਲੇ ਲੋਕਾਂ ਨਾਲ ਲੱਖਾਂ ਰੁਪਈਆ ਦੀ ਠੱਗੀ ਵਜ ਰਹੀ ਆ ਹਜ਼ਾਰਾਂ ਰੁਪਈਆ ਲੁੱਟੇ ਜਾ ਰਹੇ ਨੇ ਸੋ ਗਮਰਾਹ ਕੀਤਾ ਜਾ ਰਿਹਾ ਹੈ ਮੈਂਟਲੀ ਤੌਰ ਤੇ 2 ਘੰਟੇ ਹੋ ਗਏ ਨੇ ਤੋਂ ਹਜੇ ਤੱਕ ਉਹ ਬਾਬਾ ਪਹੁੰਚਿਆ ਨਹੀਂਗਾ ਪਾਲਾ ਇੱਥੇ ਪਹੁੰਚਿਆ ਨਹੀਂ ਉਹ ਫੋਨ ਨਹੀਂ ਚੱਕ ਰਿਹਾ ਆਹ ਕਿਹ ਚਿੱਤਤੀ ਕੋਲ ਤੋਂ ਐਸਐਟਓ ਸਾਹਿਬ ਕਹਿ ਰਹੇ ਆ ਜੀ ਵੀ ਮੈਂ ਨਹੀਂ ਬੁਲਾ ਸਕਦਾ ਬੋਲੇ ਸ਼ਾਨਹਾਰ ਸ਼ਾਨਹਾਰ ਸਾਰੇ ਸਾਡੇ ਨਾਲ ਹੋ ਜਾ ਬਾਈ ਕਿੱਥੇ ਪਾਲੀ ਬਾਬੇ ਨੂੰ ਦਰਖਾਸਤ ਦਿੱਤੀ ਗਈ ਸੀ ਕਿ ਪੂਰਾ ਮਾਮਲਾ ਕੀ ਹੈ ਅੱਜ ਵਕਤ ਪਹਿਲੀ ਗੱਲ ਤੇ ਇਹ ਵੀ ਉਹਨੂੰ ਬਾਬਾ ਸ਼ਬਦ ਕਹਿ ਲਾਉਣ ਦਾ ਕੋਈ ਹੱਕ ਨਹੀਂਗਾ ਬਾਬਾ ਇੱਕ ਸਤਿਕਾਰਤ ਸ਼ਬਦ ਹੈ ਜੋ ਫਾਰਸੀ ਭਾਸ਼ਾ ਦਾ ਸ਼ਬਦ ਹੈ ਔਰ ਬਾਬਾ ਬਾਬਾ ਨਾਨਕ ਹੀ ਹੋਇਆ ਔਰ ਜਿਨ੍ਹਾਂ ਦਾ ਫਲਸਫਾ ਸੀ ਸੰਸਾਰ ਤੇ ਸ੍ਰਿਸ਼ਟੀ ਤੇ ਬਹੁਤ ਸਾਰੇ ਲੋਕ ਜਿਹੜੇ ਆਪਣੇ ਡੇਰੇ ਬਣਾ ਕੇ ਅੰਧਵਿਸ਼ਵਾਸ ਵਿੱਚ ਲੋਕਾਂ ਨੂੰ ਪਾਰੇ ਸੀ ਗਮਰਾਹ ਕਰ ਰਹੇ ਸੀ ਲੋਕਾਂ ਦੀ ਲੁੱਟਖੋ ਹੋ ਰਹੀ ਸੀ ਇੱਜ਼ਤਾਂ ਗਵਾਈਆਂ ਜਾ ਰਹੀਆਂ ਸੀ ਉਹੀ ਸਭ ਕੁਝ ਬਹੁਤ ਸਾਰੇ ਜਿਹੜੇ ਡੇਰੇਦਾਰ ਹੈ ਉਹਨਾਂ ਦੇ ਡੇਰਿਆਂ ਤੇ ਹੋ ਰਿਹਾ ਵਾ ਸੋ ਅਸੀਂ ਇੱਕ ਪਖੰਡ ਪਹਜਾਓ ਪੰਜਾਬ ਬਚਾਓ ਦੀ ਮਹਿੰਮ ਜਿਹੜੀ ਸਾਡੇ ਵੱਲੋਂ ਫਰੀਦਕੋਟ ਤੋਂ ਆਰੰਭ ਹੋਈ ਸੀ ਤੇ ਉਹ ਮਹਿੰਮ ਜਿਹੜੀ ਅਸੀਂ ਚੱਲਦੀ ਚੱਲਦੀ ਮਹਿੰਮ ਵਿੱਚੋਂ ਜਿਹੜਾ ਪਾਲਾ ਕਲਾਰਾਂ ਵਾਲਾ ਹੈ ਰੇਤਗੜੋ ਦਾ ਇੱਕ ਪਖੰਡ ਦਾ ਜਿਹੜਾ ਅੱਡਾ ਬਣਾਇਆ ਹੋਇਆ ਤੇ ਉਹਦੇ ਖਿਲਾਫ ਅਸੀਂ ਮੋਰਚਾ ਲਾਉਣ ਆਏ ਸੀ ਇੱਕ ਵੀਡੀਓ ਮੈਂਸ਼ਨ ਕੀਤੀ ਸੀਗੀ ਔਰ ਉਸ ਨੇ ਸਾਡੇ ਖਿਲਾਫ ਬਹੁਤ ਸਾਰੀਆਂ ਜਿਹੜੀਆਂ ਭੱਦੀਆਂ ਸ਼ਬਦਾਵਲੀਆਂ ਵਰਤ ਕੇ ਸਮਾਣਾ ਸਿਟੀ ਨੰਬਰ 1 ਇਥੇ ਦਰਖਾਸਤ ਜਿਹੜੀ ਦੇ ਦਿੱਤੀ ਸੀਗੀ ਔਰ ਕੁਝ ਦਿਨ ਪਹਿਲਾਂ ਸਾਨੂੰ ਬੁਲਾਇਆ ਗਿਆ ਸੀ ਕੁਝ ਰਜੇ ਵਿਆਂ ਕਰਕੇ ਮੈਂ ਪਹੁੰਚ ਨਹੀਂ ਪਾਇਆ ਸੋ ਮੇਰੇ ਉੱਪਰ ਔਰ ਬਾਬਾ ਸ਼ੌਕੀ ਸ਼ਾਹ ਜੀ ਉਹਨਾਂ ਦੇ ਉੱਪਰ ਜਿਹੜੀਆਂ ਦਰਖਾਸਤ ਲਿਖਾਈ ਗਈ ਸੀ ਉਹਦੇ ਵਿੱਚ ਉਹਨੇ ਲਿਖਾਇਆ ਸੀਗਾ ਵੀ ਮੈਂ ਸੁਖਪਾਲ ਦਾਸ ਉਰਫ ਪਾਲਾ ਕਲਾਰਾਂ ਵਾਲਾ ਜੋ ਰੇਤਗੜ੍ਹ ਦੇ ਰਹਿਣ ਵਾਲਾ ਹੈ ਪਹਿਲੀ ਗੱਲ ਤੇ ਮੈਨੂੰ ਉਹਦਾ ਨਾਮ ਨਹੀਂ ਸੀ ਪਤਾ ਵੀ ਸੁਖਬਾਲ ਦਾਸ ਉਹਦਾ ਨਾਮ ਹੈ ਸੋ ਦੂਜੇ ਪੈਰੇ ਵਿੱਚ ਉਹਨੇ ਲਿਖਾਇਆ ਸੀ ਵੀ ਮੈਨੂੰ ਤੇ ਮੇਰੇ ਪਰਿਵਾਰ ਨੂੰ ਜਿਹੜੀਆਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ ਸੋ ਸੋਸ਼ਲ ਮੀਡੀਆ ਦੇ ਉੱਪਰ ਸੋ ਇਹ ਜਿਹੜੀਆਂ ਸਭ ਮਨ ਘੜਤ ਗੱਲਾਂ ਨੇ ਮੈਂ ਕਿਸੇ ਨੂੰ ਵੀ ਕੋਈ ਮਾਰਨ ਦੀ ਜਾਂ ਉਹਦੇ ਪਰਿਵਾਰ ਨੂੰ ਕੋਈ ਫੋਨ ਕਾਲ ਕਰਕੇ ਧਮਕੀ ਨਹੀਂ ਦਿੱਤੀ ਪੈਰੇ ਨੰਬਰ 3 ਵਿੱਚ ਉਹਨੇ ਲਿਖਾਇਆ ਸੀ ਵੀ ਮੇਰੇ ਧਾਰਮਿਕ ਦਰਬਾਰ ਦੇ ਉੱਪਰ ਬੇਅਦਵੀ ਹੋ ਸਕਦੀ ਹੈ ਸੋ ਮੈਂ ਉਹਨੂੰ ਧਾਰਮਿਕ ਦਰਬਾਰ ਨਹੀਂ ਕਹੂੰਗਾ ਉਹ ਇੱਕ ਧਰਮ ਦੀ ਆੜ ਵਿੱਚ ਪਖੰਡ ਦਾ ਅੱਡਾ ਬਣਾ ਕੇ ਬੈਠਾ ਹੈ ਸੋ ਇਹ ਵੀ ਸਭ ਮਨ ਘੜਤ ਸੀਗਾ ਅ ਔਰ ਪੈਰਾ ਨੰਬਰ 4 ਦੇ ਵਿੱਚ ਉਹਨੇ ਲਿਖਾਇਆ ਸੀ ਵੀ ਸੋਸ਼ਲ ਮੀਡੀਆ ਦੇ ਉੱਪਰ ਇੱਕ ਅਗਮ ਮਨਮੀਤ ਫਰੀਦਕੋਟ ਚੈਨਲ ਹੈ ਸਾਡਾ ਤੇ ਉਹਦੇ ਉੱਤੇ ਮੈਨੂੰ ਬਹੁਤ ਸਾਰਾ ਬਦਨਾਮ ਕੀਤਾ ਗਿਆ ਸੋ ਮੈਂ ਇਹਦੇ ਵਿੱਚ ਕੋਈ ਵੀ ਉਹਦੇ ਪਰਿਵਾਰ ਨੂੰ ਜਾਂ ਪਾਲੇ ਨੂੰ ਕੋਈ ਵੀ ਐਫਜੀ ਭद्दी ਸ਼ਬਦਾਵਲੀ ਨਹੀਂ ਵਰਤੀ ਜਿਹਦੇ ਨਾਲ ਉਹਦੇ ਮਨ ਨੂੰ ਠੇਸ ਪਹੁੰਚੀ ਹੋਵੇ ਸੋ ਇਹ ਗੱਲਾਂ ਉਹਨੇ ਲਿਖਾਈਆਂ ਸੀ ਪੈਰਾ ਨੰਬਰ 5 ਵਿੱਚ ਉਹਨੇ ਲਿਖਾਇਆ ਸੀ ਮੈਨੂੰ ਮਨਪ੍ਰੀਤ ਸਿੰਘ ਤੇ ਸ਼ੌਕੀ ਸ਼ਾ ਬਦਨਾਮ ਕਰ ਸਕਦੇ ਆ ਤੇ ਮੇਰੀ ਬਣਾਈ ਹੋਈ ਦਰਗਾਹ ਤੇ ਹਮਲਾ ਕਰਾ ਸਕਦੇ ਆ ਸੋ ਇਹ ਤੁਹਾਡੇ ਰੂਬਰੂ ਹੈ ਵੀ ਅਸੀਂ ਕੋਈ ਗੁੰਡੇ ਨਹੀਂਗੇ ਅਸੀਂ ਇੱਕ ਗੁਰੂ ਨਾਨਕ ਸਾਹਿਬ ਜੀ ਦੇ ਸਿੱਖਾਂ ਔਰ ਬੜੀ ਸ਼ਾਂਤੀਪੂਰਵਕ ਲੋਕਾਂ ਨਾਲ ਹੋ ਰਹੀ ਲੁੱਟ ਖਸੁੱਟ ਲੋਕਾਂ ਨੂੰ ਕੀਤਾ ਜਾ ਰਿਹਾ ਘੁਮਰਾ ਔਰ ਲੋਕਾਂ ਦੀਆਂ ਭਾਵਨਾ ਨੂੰ ਠੇਸ ਜਿਹੜੀ ਪਹੁੰਚਾਈ ਜਾ ਰਹੀ ਉਹਦੇ ਖਿਲਾਫ ਜਿਹੜੀ ਜੰਗ ਲੜ ਰਹੇ ਆ ਸੋ ਇਹ ਮਨ ਘੜਤ ਗੱਲਾਂ ਸੀ ਸੋ ਪੈਰਾ ਨੰਬਰ 7 ਵਿੱਚ ਉਹਨੇ ਲਿਖਾਇਆ ਜੀ ਪੰਜਾਬ ਦੇ ਵਿੱਚ ਇਹ ਬੰਦਾ ਜਿਹੜਾ ਹੈ ਮਨਪ੍ਰੀਤ ਸਿੰਘ ਹੈ ਜਾਂ ਹੋਰ ਜਥੇਬੰਦੀਆਂ ਦੇ ਆਗੂ ਸਾਡੇ ਨਾਲ ਸਾਰੇ ਆਏ ਨੇ ਜਥੇਦਾਰ ਗੁਰੂਕੀਆਂ ਲਾੜੀਆਂ ਫੌਜਾ ਇਹ ਪੰਜਾਬ ਦੇ ਵਿੱਚ ਹਿੰਸਾ ਵਧ ਘਾ ਰਹੀ ਹੈ ਸੋ ਸਾਡੀ ਕੋਈ ਵੀ ਵੀਡੀਓ ਅੱਜ ਤੱਕ ਅਪਲੋਡ ਨਹੀਂ ਹੋਈ ਜਿਹਦੇ ਵਿੱਚ ਅਸੀਂ ਮਤਲਬ ਕੋਈ ਵੀ ਇਦਾਂ ਦੇ ਸ਼ਬਦ ਵਰਤੇ ਹੋਣ ਜਿਹਦੇ ਵਿੱਚ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋਵੇ ਸੋ ਮੈਂ ਤੁਹਾਡੇ ਰੂਬਰੂ ਹੋ ਕੇ ਬੇਨਤੀ ਕਰਨੀ ਚਾਹਣਾ ਜੋ ਅਸੀਂ ਅੱਜ 250 ਕਿਲੋਮੀਟਰ ਚੱਲ ਕੇ ਆਏ ਆ ਤਨੌਲਾ ਤੋਂ ਸਾਡੀ ਸਤਕਾਰ ਕਮੇਟੀ ਆਈ ਹੈ ਕੈਰੇ ਸਾਹਿਬ ਚਮਕੌਰ ਸਿੰਘ ਜੀ ਸਾਡੇ ਜਗਰੂਪ ਸਿੰਘ ਜੀ ਜ਼ਥੇਦਾਰ ਜੀ ਬਾਬਾ ਜੀ ਗੁਰਵਿੰਦਰ ਸਿੰਘ ਜੀ ਔਰ ਮੋਹਨਜੀਤ ਸਿੰਘ ਨਵਦੀਪ ਸਿੰਘ ਗਰਜੰਟ ਸਿੰਘ ਸਾਰੇ ਹੋਰ ਵੀ ਕਾਫੀ ਮਹਾਂਪੁਰਖ ਜਿਹੜੇ ਆਏ ਨੇ ਸੋ ਇੰਨੀ ਵਾਰ ਚੱਲ ਕੇ ਆਏ ਆ ਦੋਹਾਂ ਧਿਰਾਂ ਨੂੰ ਬੁਲਾਇਆ ਜਾਂਦਾ ਹੈ ਦਰਖਾਸਤ ਦੇ ਮੁਤਾਬਕ ਤੋਂ ਮੈਂ ਇੱਥੇ ਪਹੁੰਚਿਆ ਮੈਂ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਸੀਂ ਇੱਥੇ ਮਦਈ ਨੂੰ ਬੁਲਾਓ ਜਿਹਨੇ ਦਰਖਾਸਤ ਸਾਡੇ ਤੇ ਦਿੱਤੀ ਹੈ ਜੋ ਸਾਡੇ ਤੇ ਉਹਨੇ ਮਨਨ ਘੜਤ ਗੱਲਾਂ ਕੀਤੀਆਂ ਜਾਂ ਬਿਆਨ ਦਿੱਤਾ ਉਹਦਾ ਪੁਖਤਾ ਸਬੂਤ ਤੁਸੀਂ ਲੈ ਕੇ ਸਾਡੇ ਤੇ ਕਾਰਵਾਈ ਕਰੋ ਔਰ ਜੇਕਰ ਪੁਖਤਾ ਸਬੂਤ ਉਹਦੇ ਕੋਲੇ ਨਹੀਂ ਹੈਗਾ ਉਹਨ ਜੋ ਮਨ ਘੜਤ ਗੱਲਾਂ ਕਹੀਆਂ ਉਹਦੇ ਤੇ ਬਣਦੀ ਜਿਹੜੀ ਸਖਤ ਤੋਂ ਸਖਤ ਕਾਰਵਾਈ ਦੀ ਅਸੀਂ ਮੰਗ ਕੀਤੀ ਹੈ ਸੋ ਪਾਲਾ ਕਲਾਰਾਂ ਵਾਲਾ ਉਹਦਾ ਮੇਰੇ ਕੋਲ ਨੰਬਰ ਹੈਗਾ ਮੈਂ ਇੱਕ ਵਾਰੀ ਡਾਇਲ ਤੁਹਾਡੇ ਸਾਹਮਣੇ ਕਰ ਦੇਵਾਂ ਉਹਨੂੰ ਮੈਂ ਇੱਥੇ ਬੁਲਾਉਣਾ ਵੀ ਚਾਹਣਾ ਵੀ ਜਾਂ ਤੇਰੇ ਡੇਰੇ ਆਉਣੇ ਆ ਤੇ ਤੂੰ ਭਾਈ ਸਾਡੇ ਸਵਾਲਾਂ ਦੇ ਜਵਾਬ ਦੇ ਜੋ ਤੂੰ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਹੈ ਲੋਕਾਂ ਦੇ ਭਾਵਨਾ ਨੂੰ ਤੂੰ ਠੇਸ ਪਹਚਾ ਰਿਹਾ ਹੈ ਔਰ ਬੜੀਆਂ ਤੇਰੀਆਂ ਵੀਡੀਓ ਸੋਸ਼ਲ ਮੀਡੀਆ ਤੇ ਅਪਲੋਡ ਹੁੰਦੀਆਂ ਅਸੀਂ ਤੇਰੀਆਂ ਕੋਠੀਆਂ ਵੇਖ ਕੇ ਨਹੀਂ ਆਏ ਅਸੀਂ ਤੇਰਾ ਪੈਸਾ ਵੇਖ ਕੇ ਨਹੀਂ ਆਏ ਅਸੀਂ ਉਹਨਾਂ ਮਾਸੂਮ ਲੋਕਾਂ ਵੱਲ ਵੇਖ ਕੇ ਆਏ ਆ ਜਿਨ੍ਹਾਂ ਲੋਕਾਂ ਨੂੰ ਤੂੰ ਬੜੇ ਤਰੀਕੇ ਨਾਲ ਭੂਤ ਪ੍ਰੇਤ ਦੇ ਚੱਕਰਾਂ ਵਿੱਚ ਲੋਕਾਂ ਨੂੰ ਲੁੱਟ ਰਿਹਾ ਠੱਗ ਰਿਹਾ ਜੀ ਆਪਾਂ ਫੋਨ ਉਹਨੂੰ ਲਾਇਆ ਜੀ ਤੇ ਕੀ ਜਵਾਬ ਆਉਂਦਾ ਇੱਕ ਵਾਰੀ ਕਾਲ ਲਾ ਲੈਨੇ ਆ ਸੋ ਪਹਿਲਾਂ ਵੀ ਗੱਲ ਨਹੀਂ ਮੇਰੀ ਹੋਈ ਫੋਨ ਤੇ ਸੋ ਐਸਐਚਓ ਸਾਹਿਬ ਕਹਿੰਦੇ ਸੀ ਵੀ ਅਸੀਂ ਬੁਲਾਵਾਂਗੇ ਉਹਨੂੰ ਪਰ ਉਹਨੂੰ ਬੁਲਾਇਆ ਨਹੀਂ ਗਿਆ ਇੱਥੋਂ ਦੀਆਂ ਜਿਹੜੀਆਂ ਜਥੇਬੰਦੀਆਂ ਦੇ ਆਗੂ ਸਾਡੇ ਨੌਜਵਾਨ ਯੂਥ ਤੇ ਸਾਡੇ ਗੁਰਸਿੱਖ ਵੀਰ ਪਹੁੰਚੇ ਹੋਏ ਐ ਤੇ ਉਹ ਪਰ ਹਜੇ ਤੱਕ ਉਹ ਪਾਲਾ ਇੱਥੇ ਪਹੁੰਚਿਆ ਨਹੀਂ ਸੋ ਮੈਂ ਫਿਰ ਵੀ ਚੈਲੰਜ ਕਰਦਾ 15 ਮਿੰਟ ਮੈਂ ਇੱਥੇ ਹੋਰ ਖੜਦਾ ਸਾਨੂੰ ਆਇਆਂ ਨੂੰ 2 ਘੰਟੇ ਹੋ ਗਏ ਨੇ ਤੋਂ ਹਜੇ ਤੱਕ ਉਹ ਬਾਬਾ ਪਹੁੰਚਿਆ ਨਹੀਂਗਾ ਤੋ ਮੇਰੀ ਬੇਨਤੀ ਹੈ ਵੀ ਜੇਕਰ ਉਹ ਪਹੁੰਚਦਾ ਠੀਕ ਹੈ ਨਹੀਂ ਆਉਣ ਵਾਲੇ ਸਮੇਂ ਵਿੱਚ ਅਸੀਂ ਲਿਖਾ ਦਿੱਤਾ ਹੈ ਵੀ ਦੋਹੇ 39 ਬਿਠਾ ਕੇ ਜਿਹੜੇ ਸਵਾਲ ਜਵਾਬ ਕਰਾਏ ਜਾਣ ਜੇਕਰ ਸਵਾਲ ਜਵਾਬ ਨਹੀਂ ਹੁੰਦੇ ਆਉਣ ਵਾਲੇ ਦਿਨਾਂ ਵਿੱਚ ਤੇ ਸਿੰਘ ਫਿਰ ਜਿਵੇਂ ਪਹਿਲਾਂ ਪਖੰਡੀਆਂ ਦੇ ਪਖੰਡ ਜਾਂ ਪਰਦੇ ਫਾਸ਼ ਕੀਤੇ ਐ ਉਸੇ ਤਰ੍ਹਾਂ ਅਸੀਂ ਸਿੰਘ ਚੜ ਕੇ ਜਾਵਾਂਗੇ ਤੋ ਅਸੀਂ ਉਹਨਾਂ ਤੋਂ ਸਵਾਲ ਜਵਾਬ ਜਿਹੜੇ ਉਹਨਾਂ ਦੇ ਨਾਲ ਕਰਾਂਗੇ ਸੋ ਫੋਨ ਮੈਂ ਦੋ ਫੋਨ ਲਾਤੇ ਆ ਜੀ ਫੋਨ ਨਹੀਂ ਚੱਕ ਰਿਹਾ ਆਹ ਕਿਸ ਵਿਅਕਤੀ ਕੋਲ ਉਹ ਐਸੇ ਤੋਂ ਸਾਹਿਬ ਕਹਿ ਰਹੇ ਆ ਜੀ ਵੀ ਮੈਂ ਨਹੀਂ ਬੁਲਾ ਸਕਦਾ ਵੀ ਮੈਂ ਸੰਗਤ ਨੂੰ ਪੁੱਛਣਾ ਚਾਹਣਾ ਹੈ ਭੋਲੇ-ਪਾਲੇ ਲੋਕਾਂ ਨਾਲ ਲੱਖਾਂ ਰੁਪਈਆ ਦੀ ਠੱਗੀ ਵਜ ਰਹੀ ਹੈ ਹਜ਼ਾਰਾਂ ਰੁਪਈਆ ਲੁੱਟੇ ਜਾ ਰਹੇ ਨੇ ਸੋ ਗਮਰਾਹ ਕੀਤਾ ਜਾ ਰਿਹਾ ਹੈ Mentally ਤੌਰ ਤੇ ਜਿਹੜਾ ਅਪਸੈਟ ਲੋਕ ਹੋ ਰਹੇ ਨੇ ਔਰ ਇੱਜ਼ਤਾਂ ਦੇ ਨਾਲ ਵੀ ਖਲਵਾੜ ਹੋ ਰਹੇ ਨੇ ਬਹੁਤ ਸਾਰੇ ਡੇਰਿਆਂ ਤੇ ਸੋ ਮੇਰੀ ਬੇਨਤੀ ਹੈ ਸਭ ਤੋਂ ਪਹਿਲਾਂ ਸਮੁੱਚੀ ਸੰਗਤ ਨੂੰ ਆਪਾਂ ਜਾਗਰੂਤ ਹੋਈਏ ਸੁਚੇਤ ਹੋ ਕੇ ਮੈਂ ਇਹ ਨਹੀਂ ਕਹਿੰਦਾ ਵੀ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਲਾੜ ਲੱਗੋ ਸਾਰੇ ਜਾਂ ਸਿੱਖ ਧਰਮ ਜੀ ਆਜੋ ਜੇ ਕੋਈ ਹਿੰਦੂ ਧਰਮ ਦੇ ਨਾਲ ਰਿਲੇਟਡ ਨੇ ਤੁਹਾਡੇ ਮੰਦਰ ਬਣੇ ਹੋਏ ਨੇ ਬਹੁਤ ਵੱਡੇ ਸ਼ਹਿਰਾਂ ਚ ਮੁਹੱਲਿਆਂ ਚ ਮੰਦਰ ਦੇ ਵਿੱਚ ਪਾਠ ਪੂਜਾ ਹੁੰਦੀ ਹੈ ਹਵਨ ਹੁੰਦਾ ਜਿਵੇਂ ਤੁਹਾਡੀ ਰੀਤ ਮਰਜ਼ਾ ਹੈ ਉੱਥੇ ਜਾ ਕੇ ਪਾਠ ਪੂਜਾ ਕਰਾਓ ਕਰੋ ਔਰ ਜਿਵੇਂ ਮੁਸਲਮਾਨ ਧਰਮ ਦੇ ਮੁਤਾਬਕ ਮਸਜਿਦਾਂ ਬਣੀਆਂ ਹੋਈਆਂ ਨੇ ਉੱਥੇ ਜਾ ਕੇ ਤੁਸੀਂ ਆਪਣੀ ਨਮਾਜ਼ ਪੜੋ ਉੱਥੇ ਜਾ ਕੇ ਸ਼ਾਂਤੀਪੂਰਵਕ ਰੱਬ ਨੂੰ ਜਪੋ ਤੇ ਜਿਹੜੇ ਸਿੱਖ ਧਰਮ ਨਾਲ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੋ ਗੁਰੂ ਰਾਮਦਾਸ ਮਹਾਰਾਜ ਜੀ ਤੋਂ ਸਾਰੀਆਂ ਝੋਲੀਆਂ ਤੁਹਾਡੀਆਂ ਸੱਚੇ ਪਾਤਸ਼ਾਹ ਭਰਨਗੇ ਔਰ ਜਿਹੜੇ ਇਸਾਈ ਧਰਮ ਦੇ ਐ ਉਹਨਾਂ ਦੀਆਂ ਚਰਚਾਂ ਬਣੀਆਂ ਉੱਥੇ ਜਾਓ ਤੇ ਬਾਕੀ ਇੱਕ ਗੱਲ ਮੈਂ ਅਖੀਰ ਵਿੱਚ ਕਹਿ ਦਿਆਂ ਕੋਈ ਵੀ ਧਰਮ ਐ ਸਿੱਖ ਧਰਮ Hindu ਧਰਮ ਮੁਸਲਮ ਧਰਮ ਇਸਾਈ ਧਰਮ ਕਿਸੇ ਵੀ ਧਰਮ ਵਿੱਚ ਪਖੰਡਵਾਦ ਹੋਊਗਾ ਅਸੀਂ ਉਸ ਖਿਲਾਫ ਮੋਰਚਾ ਲਾਵਾਂਗੇ ਔਰ ਲਾਉਂਦੇ ਰਵਾਂਗੇ ਜੀ ਤੇ ਸਾਨੂੰ ਸਿੱਖ ਸੰਗਤ ਦੇ ਉਤਸ਼ਾਹ ਦੀ ਲੋੜ ਹੈ ਤੇ ਤੁਸੀਂ ਸਾਡਾ ਸਾਥ ਦਿਓ ਘਰ ਘਰ ਵਿੱਚੋਂ ਆਵਾਜ਼ ਉਠੇ ਮੈਨੂੰ ਪਤਾ ਹੈ ਪਖੰਡੀ ਬਾਬਿਆਂ ਨੇ ਅੰਦਰ ਵੜ ਕੇ ਵੀ ਪਖੰਡ ਕਰਨਾ ਹੈ ਪਰ ਲੋਕ ਜਾਗਰੂਤ ਆਪਾ ਕਰਾਈਏ ਲੋਕਾਂ ਨੂੰ ਸੁਚੇਤ ਕਰਾਈਏ ਇਹਨਾਂ ਦੇ ਪਖੰਡ ਦਾ ਪਰਦਾ ਫਾਸ਼ ਕਰਕੇ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਪਖੰਡ ਨਹੀਂ ਨਜ਼ਰ ਆਊਗਾ ਜੀ